ਜਿਵੇਂ ਪਹਿਲਾਂ ਜ਼ਿਕਰ ਕੀਤਾ ਗਿਆ ਹੈ, ਪਿਛਲੇ ਕੁਝ ਸਾਲਾਂ ਤੋਂ ਪੱਛਮੀ ਪੰਜਾਬੀ ਪਾਕਿਸਤਾਨ ਦੇ ਇਤਿਹਾਸ, ਪੰਜਾਬੀ ਭਾਸ਼ਾ, ਸਾਹਿਤ ਅਤੇ ਸੱਭਿਆਚਾਰ ਬਾਰੇ ਭਾਰਤੀ ਪੰਜਾਬ ਵਿੱਚ ਦਿਲਚਸਪੀ ਵਧੀ ਹੈ। ਉੱਥੇ ਸਹਿਜੇ-ਸਹਿਜੇ ਪੰਜਾਬੀ ਬੋਲੀ ਦੇ ਹੱਕ ਵਿੱਚ ਲਹਿਰਾਂ ਉੱਠਣੀਆਂ ਸ਼ੁਰੂ ਹੋਈਆਂ ਹਨ। ਲਹਿੰਦੇ ਪੰਜਾਬ ਦੀ ਅਸੰਬਲੀ ਵਿੱਚ ਪੰਜਾਬੀ ਨੂੰ ਸਕੂਲਾਂ ਵਿੱਚ ਇੱਕ ਵਿਸ਼ੇ ਵਜੋਂ ਪੜ੍ਹਾਉਣ ਸੰਬੰਧੀ ਮਤਾ ਪਾਸ ਹੋਇਆ ਹੈ, ਜੋ ਪੰਜਾਬੀ ਬੋਲੀ ਨਾਲ ਮੋਹ ਰੱਖਣ ਵਾਲਿਆਂ ਲਈ ਵੱਡੀ ਗੱਲ ਹੈ। ਇਸ ਤੋਂ ਬਿਨਾਂ ਲਾਹੌਰ ਵਿੱਚ ਅੰਤਰਰਾਸ਼ਟਰੀ ਪੱਧਰ ਦੀ ਪੰਜਾਬੀ ਕਾਨਫ਼ਰੰਸ ਵੀ ਹੋ ਕੇ ਹਟੀ ਹੈ। ਕਿਹਾ ਜਾ ਸਕਦਾ ਕਿ ਪੰਜਾਬੀ, ਜਿਹੜੀ ਪਾਕਿਸਤਾਨ ਵਿੱਚ ਬੋਲੀ ਜਾਣ ਵਾਲੀ ਸਭ ਤੋਂ ਵੱਡੀ ਜ਼ੁਬਾਨ ਹੈ, ਆਪਣਾ ਹੱਕ ਪ੍ਰਾਪਤ ਕਰਨ ਵੱਲ ਵਧ ਰਹੀ ਹੈ ਅਤੇ ਇਸ ਪ੍ਰਤੀ ਜਾਗ੍ਰਿਤੀ ਵੀ ਵਧੀ ਹੈ। ਮੱਧਕਾਲੀ ਪੰਜਾਬੀ ਸਾਹਿਤ ਵਿੱਚ ਗੁਰਬਾਣੀ ਅਤੇ ਇਸ ਤੋਂ ਪ੍ਰਭਾਵਿਤ ਸਾਹਿਤ, ਵੀਰ ਕਾਵਿ ਅਤੇ ਵਾਰਤਕ ਦੀਆਂ ਪਰੰਪਰਾਵਾਂ ਦਾ ਜ਼ਿਕਰ ਉਹਨਾਂ ਦੇ ਸਾਹਿਤ ਇਤਿਹਾਸ ਵਿੱਚ ਜਾਂ ਤਾਂ ਨਾ ਹੋਣ ਦੇ ਬਰਾਬਰ ਹੈ ਜਾਂ ਹੈ ਹੀ ਨਹੀਂ। ਆਧੁਨਿਕ ਸਾਹਿਤ ਵਿੱਚੋਂ ਕੇਵਲ ਉਹਨਾਂ ਚੁਣਵੇਂ ਹਿੰਦੂ ਸਿੱਖ ਲੇਖਕਾਂ ਦਾ ਜ਼ਿਕਰ ਹੈ, ਜਿਨ੍ਹਾਂ ਦੀਆਂ ਕਿਤਾਬਾਂ ਫ਼ਾਰਸੀ ਅੱਖਰਾਂ ਵਿੱਚ ਛਪ ਚੁੱਕੀਆਂ ਹਨ। ਅਜਿਹੀ ਸੋਚ ਦੇ ਧਾਰਨੀ ਪਾਕਿਸਤਾਨੀ ਦਾਨਿਸ਼ਵਰਾਂ ਦੀ ਗਿਣਤੀ ਕਾਫ਼ੀ ਹੈ ਅਤੇ ਉਹ ਆਪਣੀਆਂ ਅਕਾਦਮਿਕ ਪੁਜ਼ੀਸ਼ਨਾਂ ਕਰਕੇ ਇਸ ਦੇ ਪ੍ਰਚਾਰ ਅਤੇ ਪ੍ਰਚਾਰ ਵਿੱਚ ਮਹੱਤਵਪੂਰਨ ਭੂਮਿਕਾ ਨਿਭਾ ਰਹੇ ਹਨ। ਪੰਜਾਬ ਯੂਨੀਵਰਸਿਟੀ ਲਾਹੌਰ ਦੇ ਪੰਜਾਬੀ ਵਿਭਾਗ ਦਾ ਸਾਬਕਾ ਮੁਖੀ ਡਾਕਟਰ ਸ਼ਾਹਬਾਜ਼ ਮਲਿਕ ਇਸ ਸੋਚ ਦਾ ਮੁੱਖ ਪ੍ਰਚਾਰਕ ਹੈ ਅਤੇ ਮੁਸ਼ਤਾਕ ਆਦਿ ਉਸ ਦੇ ਕੁਝ ਹੋਰ ਸਾਥੀ ਇਸ ਕੰਮ ਵਿੱਚ ਮਦਦ ਕਰ ਰਹੇ ਹਨ। ਲਹਿੰਦੇ ਪੰਜਾਬ ਵਿੱਚ ਪੰਜਾਬੀ ਨੂੰ ਉਹ ਦਰਜਾ ਹਾਸਲ ਨਹੀਂ ਜਿਸ ਦੀ ਉਹ ਹੱਕਦਾਰ ਹੈ। ਪਰ ਪੰਜਾਬੀ ਵਿੱਚ ਲਿਖਣ ਵਾਲੇ ਸਾਹਿਤਕਾਰਾਂ ਦੀ ਗਿਣਤੀ ਜ਼ਰੂਰ ਵਧੀ ਹੈ। ਪਾਕਿਸਤਾਨ ਵਿੱਚ ਜੋ ਗ਼ੈਰ ਸਰਕਾਰੀ ਅਦਾਰੇ ਪੰਜਾਬੀ ਦੀ ਤਰੱਕੀ ਲਈ ਕੰਮ ਕਰ ਰਹੇ ਹਨ, ਉਹਨਾਂ ਵਿੱਚ ਟਰੱਸਟ ਲਾਹੌਰ ਹੈ, ਜੋ ਹਰ ਸਾਲ ਪੰਜਾਬੀ ਵਿੱਚ ਛਪਣ ਵਾਲੀਆਂ ਪੁਸਤਕਾਂ ਨੂੰ ਵੱਖ-ਵੱਖ ਵਰਗਾਂ ਵਿੱਚ ਵੰਡ ਕੇ ਪਿਛਲੇ 20 ਸਾਲਾਂ ਤੋਂ ਵੀ ਉੱਪਰ ਇਨਾਮ ਦਿੰਦਾ ਆ ਰਿਹਾ ਹੈ। ਇਸ ਤੋਂ ਇਲਾਵਾ ਹੋਰ ਮੁਕਾਬਲੇ ਵੀ ਕਰਵਾਉਂਦਾ ਹੈ। ਪੰਜਾਬੀ ਅਦਬੀ ਬੋਰਡ ਲਾਹੌਰ ਵੀ ਪੰਜਾਬੀ ਦੇ ਪ੍ਰਚਾਰ ਅਤੇ ਪਸਾਰ ਲਈ ਚੰਗਾ ਕੰਮ ਕਰ ਰਿਹਾ ਹੈ। ਹਸਨ ਅਤੇ ਮੁਹੰਮਦ ਖਾਂ ਇਸ ਅਦਾਰੇ ਨਾਲ ਜੁੜੇ ਰਹੇ ਹਨ। ਇਸੇ ਤਰ੍ਹਾਂ ਲਹਿਰਾਂ ਅਦਬੀ ਬੋਰਡ ਹੈ, ਜੋ ਨਾ ਕੇਵਲ ਅਦਾਰੇ ਲਈ ਮਾਸਕ ਪੱਤਰ ਲਹਿਰਾਂ ਹੀ ਛਾਪਦਾ ਹੈ, ਸਗੋਂ ਇਸ ਨੇ ਦੋ ਦਰਜਨ ਤੋਂ ਵੱਧ ਖੋਜ ਪੁਸਤਕਾਂ ਵੀ ਛਾਪੀਆਂ ਹਨ। ਸਰਕਾਰੀ ਅਦਾਰਿਆਂ ਵਿੱਚੋਂ ਇੱਕ ਪੰਜਾਬ ਸਰਕਾਰ ਦੇ ਮਹਿਕਮਾ ਸਕਾਫ਼ਤ ਆਦਿ ਵੱਲੋਂ ਪੰਜਾਬੀ ਪੁਸਤਕਾਂ ਦਾ ਪ੍ਰਕਾਸ਼ਨ ਹੋ ਰਿਹਾ ਹੈ, ਜਿਨ੍ਹਾਂ ਵਿੱਚੋਂ ਹੀਰ ਵਾਰਿਸ ਅਤੇ ਕਲਾਮ ਬੁੱਲ੍ਹੇ ਸ਼ਾਹ ਪ੍ਰਕਾਸ਼ਿਤ ਹੋ ਚੁੱਕੀਆਂ ਹਨ। ਜਦ ਕਿ ਮੀਆਂ ਮੁਹੰਮਦ ਬਖ਼ਸ਼।